ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਨਿਰਲੇਪ ਟੀਵੀ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਅਸੀਂ ਨਵਾਂ ਸ਼ਾਲਾ 'ਚ ਖੜ੍ਹੇ ਹਾਂ, ਜ਼ਿਲ੍ਹਾ ਗੁਰਦਾਸਪੁਰ ਦੇ ਨਵਾਂ ਸ਼ਾਲਾ ਦੇ ਵਿੱਚ, ਜਿੱਥੇ ਹਰ ਸਾਲ ਹੀ ਇੱਕ ਵਿਸ਼ਾਲ ਜਿਹੜਾ ਜਾਗਰਣ ਕਰਾਇਆ ਜਾਂਦਾ, ਮਹਾਮਾਈ ਦਾ ਜਾਗਰਣ ਕਰਾਇਆ ਜਾਂਦਾ ਤੇ ਇਸ ਵਾਰ ਵੀ ਫਰੈਂਡਸ ਕਲੱਬ ਅਤੇ USA club ਤੇ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਵਿਸ਼ਾਲ ਜੋ ਜਾਗਰਣ ਦਾ ਆਯੋਜਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਮਹਾ ਰਾਣੀ ਦਾ, ਮਹਾਮਾਈ ਦਾ ਜੋ ਦਰਬਾਰ ਹੈ, ਉਹ ਪਵਿੱਤਰ ਦਰਬਾਰ ਸਜਿਆ ਹੋਇਆ। ਇੱਧਰ VIP ਜੋ ਬੈਠੇ ਨੇ, ਜਿਵੇਂ ਬਾਊ ਅਸ਼ੋਕ ਚੌਧਰੀ ਜੀ ਬੈਠੇ ਨੇ, ਹੋਰ ਪਤਵੰਤੇ ਇਲਾਕੇ ਦੇ ਬੈਠੇ ਨੇ। ਸਾਹਮਣੇ ਕੈਮਰੇ ਦੀ ਅੱਖ 'ਚ ਕੈਦ ਹੁੰਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੈ ਜਿਹੜਾ, ਉਹ ਜੋ ਪ੍ਰਸਿੱਧ ਪੰਜਾਬੀ ਗਾਇਕ ਨੇ ਰੋਸ਼ਨ ਪ੍ਰਿੰਸ, ਉਹਨਾਂ ਦੀ ਬੜੀ ਬੇਸਬਰੀ ਦੇ ਨਾਲ ਜੋ ਹੈ ਉਡੀਕ ਕਰ ਰਹੇ ਨੇ। ਤੇ ਸਾਡੇ ਨਾਲ ਇਸ ਕਲੱਬ ਦੇ ਜੋ ਫਰੈਂਡਸ ਕਲੱਬ ਦੇ ਪ੍ਰਧਾਨ ਨੇ ਵਿਕਰਮ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਵਿਕਰਮਜੀਤ ਸਿੰਘ ਨਾਲ, ਕਿ ਇਸ ਪਵਿੱਤਰ ਦਿਨ ਦੇ ਉੱਤੇ ਮਹਾਮਾਈ ਦਾ ਦਰਬਾਰ ਸਜਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਜੈ ਮਾਤਾ ਜੀ ਸਾਰਿਆਂ ਨੂੰ ਜੀ। ਮੈਂ ਸਾਰੀ ਸੰਗਤ ਦਾ ਬਹੁਤ ਹੀ ਧੰਨਵਾਦ ਆ ਜੀ ਕਿ ਜੋ ਸਾਡੇ ਇਸ ਪੰਡਾਲ ਦੇ ਵਿੱਚ ਪਹੁੰਚੇ ਆ, ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਕਿ ਰਲ ਮਿਲ ਕੇ ਜਾਗਰਣ, ਜਿਨ੍ਹਾਂ ਨੇ ਸਾਡੇ ਜਾਗਰਣ ਦੀ ਸ਼ੋਭਾ ਵਧਾਈ ਹੈ ਜੀ। ਤੇ ਉਹ ਹਰ ਸਾਲ ਸਾਡਾ ਮਹਾਮਾਈ ਦਾ 16ਵਾਂ ਜਾਗਰਣ ਹੈ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸੇ ਸਾਲ ਹੀ ਕਿ ਸਾਰੀ ਸੰਗਤ ਸਾਨੂੰ ਇਲਾਕੇ ਦੇ, ਮਤਲਬ ਇਲਾਕੇ ਦੇ ਵਿੱਚ ਆਉਂਦੀ ਹੈ ਦੂਰੋਂ ਦੂਰੋਂ। ਸਾਰੇ ਪਿੰਡਾਂ ਵਿੱਚ ਸਾਡਾ ਜਾਗਰਣ ਬਹੁਤ ਹੀ ਉੱਚੇ ਲੈਵਲ ਤੱਕ ਪਹੁੰਚ ਗਿਆ, ਜੋ ਕਿ ਆਪਾਂ ਬਹੁਤ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਸੀ ਜਾਗਰਣ। ਤੇ ਮੈਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਜੋ ਸਾਡੇ ਇਲਾਕੇ ਦੇ ਵਿੱਚ ਆਉਂਦੇ ਆ ਤੇ ਸਾਡੇ ਜਾਗਰਣ ਦੀ ਰੌਣਕ ਵਧਾਉਂਦੇ ਆ। ਜੈ ਮਾਤਾ ਦੀ।
ਸੋ ਹੋਰ ਸਾਡੇ ਨਾਲ VIP ਜੀ ਬੈਠੇ ਨੇ, ਬਾਊ ਅਸ਼ੋਕ ਚੌਧਰੀ ਜੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨੇ ਕਿ ਇਸ ਪਵਿੱਤਰ ਤੇ ਜੋ ਜਾਗਰਣ ਮਹਾਮਾਈ ਦਾ ਸਜਿਆ ਹੋਇਆ, ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਸੰਗਤਾਂ ਨੂੰ, ਸ਼ਰਧਾਲੂਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਇਹ ਬਹੁਤ ਧਾਰਮਿਕ ਪਿੰਡ ਹੈ।
ਜੀ, ਜੀ।
ਔਰ ਬਹੁਤ ਬੜਾ ਪਿੰਡ ਹੈ। ਮੇਰਾ ਖਿਆਲ ਹੈ ਵੀ ਕਾਫੀ ਪੰਚਾਇਤ ਵੀ ਬੜੀ ਹੈ। ਨੌ ਮੈਂਬਰ ਨੇ, ਬਾਕੀ ਸਰਪੰਚ ਨੇ।
ਔਰ ਰੀਸੈਂਟਲੀ ਇਲੈਕਸ਼ਨ ਵੀ ਹੋਇਆ। ਸੋ ਇਹ ਹਰ ਸਾਲ ਜਾਗਰਣ ਕਰਦੇ ਆ ਔਰ ਸਾਰੇ ਰਲ ਮਿਲ ਕੇ ਕਾਫੀ ਇੱਥੋਂ ਦੇ ਬੱਚੇ ਜਿਹੜੇ ਆ ਬਾਹਰ ਸੈਟਲ ਨੇ, ਕੋਈ ਜਰਮਨ ਹੈ, ਕੋਈ USA ਹੈ, ਕੋਈ ਇੰਗਲੈਂਡ ਹੈ, ਔਰ ਉਹ ਸਾਰੇ ਆਪੋ ਆਪਣਾ ਕੰਮ ਧੰਦਾ ਛੱਡ ਕੇ ਤੇ ਸਾਲ 'ਚ ਇੱਕ ਦਿਨ ਇੱਥੇ ਆ ਕੇ ਜਾਗਰਣ ਕਰਾਉਂਦੇ। ਮੈਂ ਸਮਝਦਾ ਇਹ ਬਹੁਤ ਅੱਛੀ
ਰੂਪਰੇਖਾ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜੇ ਵੇਖਿਆ ਜਾਏ, ਬਹੁਤ ਵੱਡੀ ਰੂਪਰੇਖਾ ਇਸ ਜਾਗਰਣ ਦੀ।
ਹਾਂ, ਇਹ ਬਹੁਤ ਵੱਡੇ ਲੈਵਲ ਦੇ ਉੱਤੇ ਇਹਨਾਂ ਨੇ ਕਰਾਇਆ, ਜਾਗਰਣ ਕਰਾ ਰਹੇ ਨੇ। ਮੈਂ ਇਹਨਾਂ ਨੂੰ ਅੱਜ ਦੇ ਦਿਨ ਇਹੀ ਕਹਾਂਗਾ ਕਿ ਇਸੇ ਤਰ੍ਹਾਂ ਮਹਾਮਾਈ ਇਹਨਾਂ ਨੂੰ ਤੌਫੀਕ ਦੇਵੇ ਔਰ ਹਰ ਸਾਲ ਹੁੰਮ ਹੁਮਾ ਕੇ ਜਾਗਰਣ ਕਰਨ ਔਰ ਇਲਾਕੇ ਦੀ ਬਿਹਤਰੀ ਔਰ ਇਲਾਕਾ ਅੱਛਾ ਤਰੱਕੀ ਕਰੇ ਔਰ ਸਾਰੇ ਤੰਦਰੁਸਤ ਰਹਿਣ, ਉਹਦੀ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਉਹ ਜੋ ਸ਼ਰਧਾਲੂ ਨੇ ਉਹ ਬੜੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਹੁਣ ਅਸੀਂ ਰੋਸ਼ਨ ਪ੍ਰਿੰਸ ਜੀ ਉਹ ਸਟੇਜ ਤੇ ਪਹੁੰਚਣ ਵਾਲੇ ਨੇ, ਜੋ ਸ਼ਰਧਾਲੂ ਉਹਨਾਂ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ। ਆਓ ਸੁਣਦੇ ਆ ਰੋਸ਼ਨ ਪ੍ਰਿੰਸ ਜੀ ਕੀ ਕਹਿੰਦੇ ਨੇ।
ਥੋੜੀ ਜਿਹੀ ਰਿਵਰਬ ਦਿਓ ਵੋਕਲ। Thank you Deepu ਭਾਜੀ। ਜੈ ਹੋ ਗਣਪਤੀ, ਜੈ ਗਣੇਸ਼, ਜੈ ਹੋ, ਜੈ ਹੋ ਗਣਪਤੀ, ਜੈ ਗਣੇਸ਼, ਜੈ ਹੋ ਗਣਪਤੀ, ਜੈ ਗਣੇਸ਼। सबसे पहले तुझको ध्याऊं, मेरे कारज करो हमेश। जय हो। ਆਓ ਦੋਨੇ ਹੱਥ ਜੋੜ ਕੇ ਮੇਰੇ ਨਾਲ ਗਾਓ। ਓਮ ਗੰ ਗਣਪਤये ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਅਸ਼ਟ ਵਿਨਾਇਕ ਨਮੋ ਨਮः, ਗਣਪਤੀ ਬੱਪਾ ਮੋਰੀਆ।
ਓਮ ਗੰ ਗਣਪਤਏ ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਅਸ਼ਟ ਵਿਨਾਇਕ ਨਮੋ ਨਮः, ਗਣਪਤੀ ਬੱਪਾ ਮੋਰੀਆ। ਓਮ ਗੰ ਗਣਪਤੀ। ਤੇਰੇ ਹੁੰਦਿਆਂ ਨਾ ਸਾਨੂੰ ਕੋਈ ਥੋੜ੍ਹਾ, ਤੇਰੇ ਹੁੰਦਿਆਂ ਨਾ ਸਾਨੂੰ ਕੋਈ ਥੋੜ੍ਹਾ, ਜੋ ਵੀ ਲੋੜਾਂ, ਜੋ ਵੀ ਲੋੜਾਂ, ਸਭ ਤੂੰ ਕਰ ਦੇਵੇਂ ਪੂਰੀਆਂ ਮਾਂ। ਇਹਨਾਂ ਰਹਿਮਤਾਂ ਦਾ ਕਿਵੇਂ ਮੁੱਲ ਮੋੜਾਂ, ਇਹਨਾਂ ਰਹਿਮਤਾਂ ਦਾ ਕਿਵੇਂ ਮੁੱਲ ਮੋੜਾਂ, ਜੋ ਵੀ ਲੋੜਾਂ, ਜੋ ਵੀ ਲੋੜਾਂ, ਸਭ ਤੂੰ ਕਰ ਦੇਵੇਂ ਪੂਰੀਆਂ ਮਾਂ।
ਸ਼ਾਲਾ ਦੇ ਜੋ ਜਾਗਰਣ ਦੇ ਵਿੱਚ ਪੰਡਾਲ ਭਰਿਆ ਹੋਇਆ ਹੈ ਤੇ ਰੋਸ਼ਨ ਪ੍ਰਿੰਸ ਦੀ ਜੋ ਮਧੁਰ ਆਵਾਜ਼ ਹੈ, ਉਹਨੇ ਜੋ ਸ਼ਰਧਾਲੂ ਨੇ ਪੂਰੀ ਤਰ੍ਹਾਂ ਮੰਤਰ ਮੁਗਧ ਕੀਤੇ ਹੋਏ ਹੈ। ਜਿਵੇਂ ਪ੍ਰਧਾਨ ਨੇ ਜੋ ਪ੍ਰੈਸ ਕਲੱਬ ਦੇ ਬਿਕਰਮਜੀਤ ਸਿੰਘ ਜੀ, ਉਹਨਾਂ ਨੇ ਦੱਸਿਆ ਕਿ USA club ਦੇ ਸਹਿਯੋਗ ਦੇ ਨਾਲ, ਫਰੈਂਡ ਕਲੱਬ ਦੇ ਸਹਿਯੋਗ ਦੇ ਨਾਲ ਇਹ ਮਹਾਮਾਈ ਦਾ ਜਾਗਰਣ ਹੈ ਜੋ ਕਰਵਾਇਆ ਜਾਂਦਾ। ਸੋ ਨਿਰਲੇਪ ਟੀਵੀ ਵੱਲੋਂ ਵੀ ਮਹਾਰਾਣੀ ਦੇ ਚਰਨਾਂ 'ਚ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਜੋ ਪੰਡਾਲ ਹੈ ਨਵੇਂ ਸ਼ਾਲੇ ਦਾ, ਇਹ ਜੋ ਵਿਸ਼ਾਲ ਜਾਗਰਣ ਹੈ, ਇਸੇ ਤਰ੍ਹਾਂ ਹਰ ਸਾਲ ਜਿਹੜਾ ਸੰਗਤਾਂ ਦਾ ਪਿਆਰ ਹੈ ਇਸ ਜਾਗਰਣ ਦੇ ਨਾਲ, ਇਸ ਪ੍ਰੈਸ ਕਲੱਬ ਦੇ ਨਾਲ ਬਣਿਆ ਰਹੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾਮੈਨ ਆਈਪੀ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।